ਨਿਊਜ਼ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਲੁਧਿਆਣਾ ਚੰਡੀਗੜ੍ਹ ਰੋਡ ਕਿਸਾਨ ਜਥੇਬੰਦੀ ਕਾਦੀਆਂ ਅਤੇ ਪਿੰਡ ਮੁਸ਼ਕਾਬਾਦ ਵਾਸੀਆਂ ਵੱਲੋਂ ਜਾਮ ਕੀਤਾ ਗਿਆ ਹੈ। ਇਸ ਦਾ ਮੇਨ ਕਾਰਨ ਇਹ ਹੈ ਕਿ ਜੋ ਪਿੰਡ ਮੁਸ਼ਕਾਬਾਦ ਵਿੱਚ ਇੱਕ ਫੈਕਟਰੀ ਲੱਗ ਰਹੀ ਹੈ, ਗੈਸ ਫੈਕਟਰੀ, ਉਸ ਦਾ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪਿਛਲੇ 1 ਸਾਲ ਤੋਂ ਇਹ ਰੜਕਾ ਜਾਰੀ ਹੈ, ਜਿਸ ਦਾ ਕੋਈ ਹੱਲ ਨਾ ਨਿਕਲਣ ਕਾਰਨ ਅੱਜ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਅਤੇ ਪਿੰਡ ਵਾਸੀਆਂ ਵੱਲੋਂ ਇਹ ਰੋਡ ਨੂੰ ਜਾਮ ਬਲੌਕ ਕੀਤਾ ਗਿਆ ਹੈ। ਇਸ ਦੇ ਤਹਿਤ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਹਨ ਇਹ ਫੈਕਟਰੀ ਦਾ ਨੁਕਸਾਨ। ਹਾਂਜੀ, ਕੀ ਨਾਮ ਹੈ ਤੁਹਾਡਾ ਵੀਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਫਤਿਹਗੜ੍ਹ ਸਿੰਘ, ਪਿੰਡ ਮੁਸ਼ਕਾਬਾਦ ਤੋਂ ਜੀ।
ਫਤਿਹਗੜ੍ਹ ਜੀ, ਗੱਲ ਕਰੀਏ ਜਿਹੜਾ ਜਾਮ ਤੁਸੀਂ ਆਹ ਧਰਨਾ ਲਗਾਇਆ, ਰੋਡ ਜਾਮ ਕੀਤਾ, ਕੀ ਕਾਰਨ ਹੈ ਮੇਨ?
ਸੋ ਸਰ, ਮੇਨ ਇਹਦੇ ਪੁਆਇੰਟ ਨੇ ਏਅਰ ਪੋਲਿਊਸ਼ਨ, ਵਾਟਰ ਪੋਲਿਊਸ਼ਨ। ਜਿਹੜਾ ਏਅਰ ਪੋਲਿਊਸ਼ਨ ਹੈ, ਮੰਨ ਲਓ ਅਸੀਂ ਜਿੰਨੀ ਵੀ ਸਾਡੀ ਹਵਾ ਹੈ ਸਾਰੀ ਪਹਿਲਾਂ ਸਾਡੇ ਨੇੜੇ ਤੇੜੇ ਪਿੰਡ ਦੇ ਉਹ ਪ੍ਰਦੂਸ਼ਣ ਹੋ ਜਾਣਾ, ਐਸਥਮਾ ਤੱਕ ਦੀ ਜਿਹੜੀ ਪ੍ਰੋਬਲਮ ਨੇ ਇਹਦੇ ਨਾਲ ਸਾਨੂੰ ਇਹ ਫੈਕਟਰੀ ਨਾਲ ਆਉਣਗੀਆਂ। ਇਸ ਕਰਕੇ ਹੀ ਅਸੀਂ ਧਰਨੇ ਤੇ ਉਤਰੇ ਹਾਂ। ਦੂਸਰੇ ਨੰਬਰ ਤੇ ਜੋ ਪੀਣੇ ਵਾਲਾ ਪਾਣੀ ਹੈ ਸਾਡਾ, ਜੇ ਉਹ ਵੀ ਦੂਸ਼ਿਤ ਹੋ ਗਿਆ ਤਾਂ ਅਸੀਂ ਸਰ ਜਿੰਨੀ ਮਰਜ਼ੀ ਸਾਡਾ ਏਰੀਆ ਤਰੱਕੀ ਕਰ ਲਏ, ਪਰ ਜਦ ਸਾਡੇ ਬੇਸਿਕ ਸਟਰਕਚਰ ਹੀ ਨਹੀਂ ਠੀਕ, ਓਨਾ ਚਿਰ ਅਸੀਂ ਕੀ ਕਰ ਸਕਦੇ ਹਾਂ? ਤੁਸੀਂ ਆਪ ਸੋਚੋ।
ਜੇ ਗੱਲ ਕਰੀਏ, ਤੁਸੀਂ ਇੱਕ ਸਟੂਡੈਂਟ ਹੋ, ਸਟੂਡੈਂਟ ਦੇ ਨਾਤੇ ਕਿਵੇਂ ਦੇਖਦੇ ਹੋ ਜਿਹੜੀ ਇਹ ਫੈਕਟਰੀ ਲੱਗਣ ਲੱਗੀ?
ਹਾਂਜੀ। ਸੋ ਐਜ਼ ਏ ਸਟੂਡੈਂਟ ਮੈਂ ਆਪਣੀ ਗੱਲ ਕਰਨੀ ਚਾਹੂੰਗਾ ਸਰ। ਮੰਨ ਲਓ ਸਰ, ਸਾਡੇ ਏਰੀਆ ਵਿੱਚ ਜਿੰਨੀ ਮਰਜ਼ੀ ਤਰੱਕੀ ਹੋ ਜਾਵੇ, ਪਰ ਸਾਨੂੰ ਕੱਲ੍ਹ ਨੂੰ ਜੋ ਬੇਸਿਕ ਆਪਣਾ ਹੈਗਾ ਉਹ ਐਜੂਕੇਸ਼ਨ ਹੈ। ਕੱਲ੍ਹ ਨੂੰ ਜੇਕਰ ਕੋਈ ਇੱਥੇ ਐਜੂਕੇਸ਼ਨ ਇੰਸਟੀਚਿਊਟ ਖੋਲ੍ਹਦਾ ਤਾਂ ਅਗਲੇ ਨੇ ਸਭ ਤੋਂ ਪਹਿਲਾਂ ਜੋ ਏਰੀਆ ਚੈੱਕ ਕਰਦਾ ਅਗਲਾ ਵੀ ਕੀ ਇੱਥੇ ਕੀ ਕੀ ਸਿਸਟਮ ਨੇ, ਕੀ ਕੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ।
ਤੁਹਾਡੇ ਵੀਰ, ਜੇ ਗੱਲ ਕਰੀਏ ਜਿਹੜਾ ਰੜਕਾ ਕਿੰਨੇ ਟਾਈਮ ਤੋਂ ਹੈਗਾ ਤੁਹਾਡੇ ਪਿੰਡ ਦਾ ਜਿਹੜਾ ਰੜਕਾ?
ਰੜਕਾ ਮਤਲਬ ਸਰ ਦੇਖੋ, ਅਸੀਂ ਬਹੁਤ ਚਿਰ ਤੋਂ ਪਹਿਲਾਂ ਰਿਕੁਐਸਟ ਕਰ ਰਹੇ ਸੀਗੇ ਜੀ, ਪਰ ਸਾਨੂੰ ਪ੍ਰਸ਼ਾਸਨ ਹੈ ਜਿਹੜਾ ਉਹ ਦਿਲਾਸਾ ਦੇ ਦਿੰਦਾ ਸੀਗਾ ਤੇ ਸਰ ਹੁਣ ਅਸੀਂ ਮਜਬੂਰ ਹੋ ਕੇ ਹੀ ਮਤਲਬ ਸਾਲ ਡੇਢ ਸਾਲ ਤੋਂ ਉਤਰੇ ਹਾਂ।
ਇਹ ਧਰਨਾ ਜੀ ਸਾਡੇ ਪਿੰਡ ਦੇ ਵਿੱਚ ਇੱਕ ਫੈਕਟਰੀ ਲੱਗ ਰਹੀ ਆ, ਉਹਦੇ ਵਿਰੋਧ ਕਰਕੇ ਧਰਨਾ ਲਾਇਆ ਜੀ ਅਸੀਂ। ਇਹਦਾ ਧਰਨਾ ਜੀ ਸਾਨੂੰ ਇਸ ਕਰਕੇ ਲਾਉਣਾ ਪਿਆ, ਪਹਿਲਾਂ ਤਾਂ 4 ਵਾਰ ਸਾਡੀਆਂ ਮੀਟਿੰਗਾਂ ਜੀ ਸਾਡੇ ਗੁਰਦੁਆਰਾ ਸਾਹਿਬ 'ਚ ਹੋਈਆਂ, ਸਰਪੰਚ ਸਾਹਿਬ ਨਾਲ, SDM ਵੀ ਆਏ ਸੀ ਉੱਥੇ, ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜੇ ਮਾਲਕ ਨੇ ਉਹ ਕਹਿੰਦੇ ਵੀ ਅਸੀਂ ਸੁਪਰੀਮ ਕੋਰਟ ਤੋਂ ਆਰਡਰ ਲੈ ਲਏ ਨੇ ਵੀ ਅਸੀਂ ਫੈਕਟਰੀ ਲਾਉਣੀ ਆ ਇੱਥੇ, ਤੇ ਇਸ ਕਰਕੇ ਵੀ ਉਹ ਫੈਕਟਰੀ ਇਹ ਕਹਿੰਦੇ ਵੀ ਉਹ ਗੈਸ ਵਾਲੀ ਫੈਕਟਰੀ ਆ ਜੀ, ਉਹਦੇ ਨਾਲ ਫਿਰ ਆਲੇ ਦੁਆਲੇ ਜ਼ਹਿਰੀਲੀ ਗੈਸ ਹੋਊਗੀ ਤੇ ਜਿਹੜਾ ਵਾਤਾਵਰਨ ਆ ਉਹ ਵੀ ਖਰਾਬ ਹੋਊਗਾ ਜੀ, ਤੇ ਜਿਹੜਾ ਥੱਲੇ ਧਰਤੀ ਦੇ ਵਿੱਚ ਪਾਣੀ ਆ ਉਹ ਵੀ ਬਹੁਤ ਖਰਾਬ ਹੋਊਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੀ, ਬਿਮਾਰੀਆਂ ਲੱਗਣਗੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਉਹ ਫੈਕਟਰੀ ਉੱਥੇ ਲੱਗਣ ਨਹੀਂ ਦੇਣੀ ਜੀ।
ਸਾਡੇ ਪਿੰਡ ਕੋਲ ਜਿਹੜੀ ਗੈਸ ਪਲਾਂਟ ਲੱਗ ਰਿਹਾ ਜੀ, ਇਹ ਅਸੀਂ 1.5-2 ਸਾਲ ਤੋਂ ਸੰਘਰਸ਼ ਕਰਦੇ ਆਉਂਦੇ ਹਾਂ। ਉਹਦੇ ਬਾਬਤ ਹੈ ਪਰਸੋਂ ਸਾਡੀ ਮੀਟਿੰਗ ਸੀ, ਐਸਡੀਐਮ ਸਾਹਿਬ ਵੀ ਆਏ ਸੀ ਪਿੰਡ, ਪ੍ਰਸ਼ਾਸਨ ਆਇਆ ਸੀ, ਪਰ ਸਾਡੀ ਉਹਨਾਂ ਨੇ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਸਮਾਂ ਤੇ ਐਸਡੀਐਮ ਸਾਹਿਬ ਉਲਟ ਕਹਿੰਦੇ ਨੇ ਇਹ ਤਾਂ ਅਨਪੜ੍ਹ ਲੋਕ ਨੇ, ਪੰਜਾਬੀ ਸਮਝਾਓ।
ਕੱਲ੍ਹ ਫਿਰ ਉਸ ਤੋਂ ਬਾਅਦ ਸਾਨੂੰ ਐਸਡੀਐਮ ਸਾਹਿਬ ਨੇ ਇੱਥੇ ਮੀਟਿੰਗ ਦਾ ਸੱਦਾ ਦਿੱਤਾ ਸੀ, ਪਿੰਡ ਦੇ ਵਿੱਚ ਹੀ ਆਏ ਸੀ, ਪਰ ਉਹਨਾਂ ਨੇ ਲੋਕਾਂ ਦੇ ਨਾਲ ਬਾਹਲੀ ਵਧੀਆ ਤਰੀਕੇ ਨਾਲ ਗੱਲ ਨਹੀਂ ਕੀਤੀ। ਉਹਨਾਂ ਨੇ ਇੱਕ ਤਰਫਾ ਗੱਲ ਕੀਤੀ ਆ, ਜਦ ਕਿ ਉਦੋਂ 2 ਦਿਨ ਪਹਿਲਾਂ ਉਹ ਕਹਿੰਦੇ ਸੀ ਵੀ ਫੈਕਟਰੀ ਇਹ ਰਿਹਾਇਸ਼ੀ ਇਲਾਕੇ ਦੇ ਨੇੜੇ ਆ, ਘੱਟੋ ਘੱਟ 400 ਮੀਟਰ ਦੇ ਉੱਤੇ ਹੈਗੀ ਆ, ਜਿਹਦੇ ਨਾਲ ਸਾਡੇ ਪਿੰਡ ਦਾ ਪਾਣੀ ਅਤੇ ਇਸ ਫੈਕਟਰੀ ਦੇ ਨਾਲ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ ਨੇ ਸਾਡੇ ਇਲਾਕੇ ਨੂੰ ਉਹ ਖਰਾਬ ਕਰਨਗੀਆਂ। ਇਸ ਕਰਕੇ ਸਾਡੇ ਇਲਾਕੇ 'ਚ ਪੂਰਾ ਵਿਰੋਧ ਆ ਅਤੇ ਉਸ ਦੇ ਮੱਦੇਨਜ਼ਰ ਅੱਜ ਅਸੀਂ ਰੋਡ ਆਪਣੇ ਜੀਟੀ ਰੋਡ ਦੇ ਉੱਤੇ ਆ ਕੇ ਧਰਨਾ ਲਾਇਆ। ਦੇਖੋ ਜੀ, ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਸਾਡੀ ਕੋਰੀ ਨਾਮ ਆ, ਅਸੀਂ ਨਹੀਂ ਫੈਕਟਰੀ ਲੱਗਣ ਦੇਣੀ, ਸਾਨੂੰ ਇਹਦੇ ਲਈ ਚਾਹੇ ਕੁਝ ਵੀ ਕਰਨਾ ਪਵੇ। ਸਾਨੂੰ ਫੈਕਟਰੀ ਵਾਲੇ ਕਹਿੰਦੇ ਨੇ ਸਾਡੇ ਕੋਲ ਜਿਹੜੀਆਂ ਪਰਮਿਸ਼ਨਾਂ ਨੇ ਪੂਰੀਆਂ ਨੇ, ਅਸੀਂ ਉਹਨਾਂ ਨੂੰ ਨਹੀਂ ਮੰਨਦੇ, ਕਿਉਂਕਿ ਇਹ ਜਿਹੜੀਆਂ ਪਰਮਿਸ਼ਨਾਂ ਸੀਗੀਆਂ ਜੀਰੇ ਫੈਕਟਰੀ ਦੇ ਵਿੱਚ ਵੀ ਸੀਗੀਆਂ। ਜੀਰੇ ਫੈਕਟਰੀ ਦੇ ਵਿੱਚ 7 ਬੋਰ ਸੀਗੀ ਜੀ। ਉੱਥੇ ਦੇ ਇਲਾਕੇ ਦੇ ਜਿਹੜੇ 20 20 30 ਪਿੰਡਾਂ ਦਾ ਪਾਣੀ ਖਰਾਬ ਹੋ ਗਿਆ, 80% ਲੋਕਾਂ ਨੂੰ ਕੈਂਸਰ ਦੀ ਬਿਮਾਰੀ ਆ। ਇਸ ਕਰਕੇ ਅਸੀਂ ਆਪਣੇ ਇਲਾਕੇ ਦੇ ਵਿੱਚ ਇਹ ਫੈਕਟਰੀ ਨਹੀਂ ਲੱਗਣ ਦੇਣੀ, ਚਾਹੇ ਪ੍ਰਸ਼ਾਸਨ ਨੇ ਉਹਨਾਂ ਨੂੰ ਬੇਸ਼ੱਕ ਕਲੀਨ ਚਿੱਟ ਦਿੱਤੀ ਹੋਵੇ, ਅਸੀਂ ਇਹਦਾ ਸਖਤ ਵਿਰੋਧ ਕਰਾਂਗੇ।
ਮੈਂ ਦਿਨੇਸ਼ ਭਾਰਦਵਾਜ, ਸਮਰਾਲਾ ਤੋਂ।